ਸੋ ਮੈਂ ਵੀ ਇੱਕ ਗਵਾਹੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਰਾਜ ਪ੍ਰਤਾਪ ਪਿਛਲੇ ਸਾਲ 10ਵੀਂ ਜਮਾਤ ਵਿੱਚ ਸੀ ਤੇ ਉਹਦੀਆਂ ਬਹੁਤ ਛੁੱਟੀਆਂ ਹੋਈਆਂ ਸੀ ਕੁਛ ਕਾਰਨਾਂ ਦਾ ਕਰਕੇ, ਕੁਛ ਵਜ੍ਹਾ ਦਾ ਕਰਕੇ। ਤੇ ਉਹਦੇ ਸਕੂਲੋਂ ਮੈਨੂੰ ਨੋਟਿਸ ਆਇਆ ਵੀ ਤੁਹਾਨੂੰ ਸਕੂਲੇ ਆਣ ਕੇ ਮਿਲਣਾ ਪੈਣਾ ਆ। ਤੇ ਜਦੋਂ ਮੈਂ ਸਕੂਲ ਗਈ ਤੇ ਉਹਦੀ ਪ੍ਰਿੰਸੀਪਲ ਨੇ ਕਿਹਾ ਕਿ ਅਸੀਂ ਇਹਦੇ ਬੋਰਡ ਐਗਜ਼ਾਮ ਦੇ ਫਾਰਮ ਨਹੀਂ ਭਰਨੇ, ਕਿਉਂਕਿ ਇਹਦਾ ਸਿਲੇਬਸ ਕਵਰ ਨਹੀਂ ਹੋ ਸਕਿਆ, ਇਹਦੀਆਂ ਅਟੈਂਡੈਂਸ ਪੂਰੀਆਂ ਨਹੀਂ ਹੋ ਰਹੀਆਂ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਰਿਕੁਐਸਟ ਕਰਦੀ ਹਾਂ, ਪਲੀਜ਼, ਭਾਵੇਂ ਇਹਦਾ ਸਿਲੇਬਸ ਨਹੀਂ ਕਵਰ ਹੋਇਆ, ਪਰ ਇਹਨੇ ਐਗਜ਼ਾਮ ਬਹੁਤ ਸੋਹਣੇ ਕਰ ਲੈਣੇ ਆ, ਤੁਸੀਂ ਇਹਦਾ ਟੈਸਟ ਲਓ। ਕਹਿੰਦੇ ਪਰ ਇਹਦੀਆਂ ਅਸੈਸਮੈਂਟਸ ਵੀ ਪੂਰੀਆਂ ਨਹੀਂ ਬਣਨੀਆਂ। ਮੈਂ ਕਿਹਾ ਵੀ ਮੈਨੂੰ ਯਕੀਨ ਆ ਮੈਡਮ, ਇਹਨੇ ਕਵਰ ਕਰ ਲੈਣਾ ਆ। ਕਹਿੰਦੇ ਤੁਸੀਂ ਲਿਖ ਕੇ ਸਾਨੂੰ ਦੇ ਜਾਓ, ਸਾਈਨ ਕਰ ਦਿਓ, ਅਸੀਂ ਜ਼ਿੰਮੇਵਾਰ ਆ। ਮੈਂ ਕਿਹਾ ਵੀ ਤੁਸੀਂ ਮੇਰੇ ਤੋਂ ਸਾਈਨ ਕਰਵਾ ਲਵੋ। ਉਹਨਾਂ ਨੇ ਮੇਰੇ ਤੋਂ ਸਾਈਨ ਕਰਵਾਏ। 20 ਦਿਨ ਬਾਅਦ ਉਹਨਾਂ ਨੇ ਮੈਨੂੰ ਫੇਰ ਸੱਦ ਲਿਆ। ਕਹਿੰਦੇ ਅਸੀਂ ਆਪਣੇ ਸਕੂਲ ਦਾ ਰਿਜ਼ਲਟ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ 10th ਦਾ ਸਿਲੇਬਸ ਬਹੁਤ ਡਿਫਿਕਲਟ ਹੁੰਦਾ ਆ, ਐਗਜ਼ਾਮ ਦੇਣੇ ਇੰਨੇ ਈਜ਼ੀ ਨਹੀਂ ਆ, ਇਹਦੇ ਕੋਲੋਂ ਸਿਲੇਬਸ ਪੂਰਾ ਨਹੀਂ ਹੋਇਆ, ਇਹਦੇ ਨੰਬਰ ਓਨੇ ਆਉਣੇ ਨਹੀਂ ਆ। ਮੈਂ ਕਿਹਾ ਰੀਅਲੀ ਵੈਰੀ ਸੌਰੀ, ਪਰ ਮੈਂ ਤੁਹਾਡੇ ਨਾਲ ਐਗਰੀ ਨਹੀਂ ਕਰਦੀ। ਮੈਨੂੰ ਯਕੀਨ ਆ ਕਿ ਰਾਜ ਪ੍ਰਤਾਪ ਦੇ ਨੰਬਰ ਬਹੁਤ ਸੋਹਣੇ ਆ ਜਾਣੇ ਆ। ਉਹਨਾਂ ਨੇ ਇੱਕ ਚਿੱਠੀ ਤੇ ਹੋਰ ਸਾਈਨ ਕਰਵਾ ਲਏ ਮੇਰੇ ਤੋਂ। 10 ਦਿਨ ਬਾਅਦ ਉਹਨਾਂ ਨੇ ਮੈਨੂੰ ਫੇਰ ਸੱਦਿਆ। ਪੂਰੇ 3 ਵਾਰੀ ਉਹਨਾਂ ਨੇ ਮੇਰੇ ਕੋਲੋਂ ਸਾਈਨ ਕਰਵਾਏ ਕਿ ਮੈਂ ਐਜ਼ ਅ ਮਦਰ ਰਿਸਪੌਂਸਿਬਲ ਆ, ਅਗਰ ਮੇਰੇ ਬੱਚੇ ਦੇ ਮਾਰਕਸ ਘੱਟ ਆਉਂਦੇ ਆ ਤੇ ਮੈਂ ਜ਼ਿੰਮੇਵਾਰ ਆ। ਫੇਰ ਵੀ ਉਹਨਾਂ ਨੇ ਫੋਨ ਤੇ ਵੀ 2 ਵਾਰੀ ਮੈਨੂੰ ਕਿਹਾ ਕਿ ਤੁਸੀਂ ਸੋਚ ਲਵੋ। ਮੈਂ ਕਿਹਾ ਹਾਂਜੀ, ਅਸੀਂ ਸੋਚ ਲਿਆ ਆ, you don't worry, ਪ੍ਰਭੂ ਜੀ ਦੀ ਕਿਰਪਾ ਦੇ ਨਾਲ ਰਾਜ ਪ੍ਰਤਾਪ ਦੇ ਨੰਬਰ ਬਹੁਤ ਸੋਹਣੇ ਆ ਜਾਣੇ ਆ। ਮੈਂ ਰਾਜ ਪ੍ਰਤਾਪ ਨੂੰ ਕਿਹਾ, ਰਾਜ ਪ੍ਰਤਾਪ, ਹੁਣ ਮੈਂ ਪ੍ਰੋਮਿਸ ਕਰ ਰਹੀ ਪਰਮੇਸ਼ਵਰ ਤੇ ਭਰੋਸਾ ਰੱਖ ਕੇ, ਤੂੰ ਮਿਹਨਤ ਕਰ, ਮੈਂ ਪ੍ਰਾਰਥਨਾ ਕਰੂੰਗੀ, ਪਰਮੇਸ਼ਵਰ ਆਪਾਂ ਨੂੰ ਸਫਲਤਾ ਬਖਸ਼ੇਗਾ।
Hallelujah.
ਤੁਹਾਨੂੰ ਪਤਾ ਉਹਨਾਂ ਨੇ ਕਿਹਾ ਐਗਜ਼ਾਮ ਤੋਂ ਪਹਿਲਾਂ ਹੀ ਜਿਹੜੇ ਬੱਚੇ ਪਲੱਸ 1 'ਚ ਵੀ ਇੱਥੇ ਐਡਮਿਸ਼ਨ ਲੈਣਾ ਚਾਹੁੰਦੇ ਆ, ਉਹ ਆਪਣੇ ਫੀਸ ਜਮ੍ਹਾਂ ਕਰਵਾ ਕੇ ਸੀਟ ਰਿਜ਼ਰਵ ਕਰ ਸਕਦੇ ਆ। ਤੇ ਮੈਂ ਗਈ ਪਲੱਸ 1 ਦੇ ਵਿੱਚ ਉਹਦੀ ਸੀਟ ਰਿਜ਼ਰਵ ਕਰਾਉਣ ਵਾਸਤੇ। ਕਹਿੰਦੇ ਤੁਹਾਨੂੰ ਕਾਲ ਆਊਗੀ, ਤੁਸੀਂ ਫੇਰ ਆ ਜਿਓ। ਉਹਨਾਂ ਨੇ ਸੀਟ ਨਹੀਂ ਦਿੱਤੀ ਰਾਜ ਪ੍ਰਤਾਪ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਰਾਜ ਪ੍ਰਤਾਪ ਨੇ ਪਾਸ ਨਹੀਂ ਹੋਣਾ। ਫਿਰ ਇੱਕ ਟੀਚਰ ਨੇ ਮੈਨੂੰ ਕਾਲ ਕੀਤੀ, ਕਹਿੰਦੇ ਤੁਸੀਂ ਕਿਸੇ ਹੋਰ ਸਕੂਲ ਵਿੱਚ ਸੀਟ ਬੁੱਕ ਕਰਾ ਛੱਡਿਓ, ਕਹਿ ਕੇ ਰਾਜ ਪ੍ਰਤਾਪ ਦਾ ਰਿਜ਼ਲਟ ਇੰਨਾ ਵਧੀਆ ਆਉਣਾ ਨਹੀਂ ਕਿ ਉਹ ਇੱਥੇ ਉਹਨੂੰ ਐਡਮਿਸ਼ਨ ਮਿਲ ਜਾਵੇ। ਮੈਂ ਕਿਹਾ ਨੋ ਪ੍ਰੋਬਲਮ ਮੈਡਮ, ਮੈਨੂੰ ਭਰੋਸਾ ਹੈ ਮੇਰੇ ਪਰਮੇਸ਼ਰ ਉੱਤੇ, ਮੇਰਾ ਪ੍ਰਭੂ ਅੱਜ ਵੀ ਜਿੰਦਾ ਹੈ। Hallelujah.
ਜਦੋਂ ਰਾਜ ਪ੍ਰਤਾਪ ਦਾ ਰਿਜ਼ਲਟ ਆਇਆ, ਪਰਮੇਸ਼ਵਰ ਨੇ ਸਾਰੀ ਸ਼ਰਮਿੰਦਗੀ ਨੂੰ ਦੂਰ ਕੀਤਾ।
Hallelujah.
ਪਰਮੇਸ਼ਵਰ ਨੇ ਇਹਨੂੰ ਫਸਟ ਡਿਵੀਜ਼ਨ ਦੇ ਨਾਲ 10th ਵਿੱਚੋਂ ਪਾਸ।
ਬੋਲ ਯਿਸੂ ਮਸੀਹ ਕੀ।
ਔਰ ਪਰਮੇਸ਼ਵਰ ਦੇ ਕਿਰਪਾ ਦੇ ਨਾਲ ਉਸੇ ਪ੍ਰਿੰਸੀਪਲ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਸੀਟ ਲੈ ਸਕਦੇ ਹੋ।
ਮੈਂ ਸਭ ਕਰ ਸਕਦਾ ਹਾਂ ਉਸ ਦੇ ਵਸੀਲੇ ਮੈਨੂੰ ਜ਼ੋਰ ਬਖਸ਼ਦਾ ਹੈ। ਸਭ ਕਰ ਸਕਦਾ ਉਸ ਦੇ ਵਸੀਲੇ ਮੈਨੂੰ ਜ਼ੋਰ ਬਖਸ਼ਦਾ ਹੈ ਜੋ, ਮੈਨੂੰ ਜ਼ੋਰ ਬਖਸ਼ਦਾ ਹੈ ਜੋ, ਮੈਨੂੰ ਜ਼ੋਰ ਬਖਸ਼ਦਾ ਹੈ ਜੋ। ਉਹ ਮੇਰਾ ਗੜ੍ਹ ਤੇ ਚਟਾਨ ਹੈ ਯਹੋਵਾ ਐਲੀਓਨ, ਮੇਰਾ ਗੜ੍ਹ ਤੇ ਚਟਾਨ ਹੈ ਯਹੋਵਾ ਐਲੀਓਨ, ਮੇਰਾ ਗੜ੍ਹ ਤੇ ਚਟਾਨ ਹੈ ਯਹੋਵਾ ਐਲੀਓਨ, ਮੇਰਾ ਗੜ੍ਹ ਤੇ ਚਟਾਨ ਹੈ ਯਹੋਵਾ ਐਲੀਓਨ।
ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਸੱਚਮੁੱਚ ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਤੇ ਉਹਨਾਂ ਦੀ ਸ਼ਾਂਤੀ ਬਹੁਤੀ ਹੋਏਗੀ। Hallelujah.
Hallelujah.
ਮੈਂ ਯਕੀਨ ਕਰਦੀ ਹਾਂ, ਜਿੱਦਾਂ ਪਰਮੇਸ਼ਵਰ ਨੇ ਮੇਰੇ ਬੱਚੇ ਤੋਂ ਸ਼ਰਮਿੰਦਗੀ ਨੂੰ ਦੂਰ ਕੀਤਾ, ਸਾਡੇ ਤੋਂ ਸ਼ਰਮਿੰਦਗੀ ਨੂੰ ਦੂਰ ਕੀਤਾ, ਪਰਮੇਸ਼ਵਰ ਨੇ ਉੱਚਿਆਂ ਚੱਕਿਆ, ਸੇਮ ਬਲੇਸਿੰਗ ਤੁਹਾਡੇ ਜੀਵਨ ਵਿੱਚ ਆ ਰਹੀ ਹੈ, ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਆ ਰਹੀ ਹੈ। ਸੇਮ ਟੈਸਟੀਮਨੀਜ਼ ਦੇ ਨਾਲ ਤੁਸੀਂ ਆ ਰਹੇ ਆ ਔਰ ਤੁਸੀਂ ਪਰਮੇਸ਼ਵਰ ਦੀ ਵੱਡੀ ਮਹਿਮਾ ਨੂੰ ਦੇਖੋਗੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ।